31 ਦਸੰਬਰ ਨੂੰ ਹੋਣਾ ਹੈ। ਬਾਈ ਗੋਰਾ ਗੋਲੇ ਵਾਲੀਆ ਕਹਿੰਦੇ ਖੁੱਲੇ ਸੱਦੇ ਦੇ ਰਿਹਾ ਹੈ। ਰੁਪਿੰਦਰ ਬਾਈ, kabaddi ਦੇ ਪਹਿਲੇ ਡੀਟੀਓ ਜਾਫੀ ਦੇ ਵੀ ਗੱਲ ਕਰਨੀ ਹੈ। ਰੇਡ ਪੈ ਗਈ ਨਾ ਜਿੰਨਾ।
ਲਓ, ਤਕੜੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ ਮੇਰੇ ਵੀਰੋ। ਇੱਕ ਪਾਸੇ ਮੱਤੇ ਦੀ ਟੀਮ ਆ ਔਰ ਦੂਸਰੀ ਸਾਈਡ ਜਿਹੜੀ ਤੂੰਬੜ ਭੰਨ ਦੀ ਟੀਮ ਆ। ਔਰ ਬੇਨਤੀ ਆ ਵੀ ਅਗਲੇ ਮੈਚ ਦੀਆਂ ਟੀਮਾਂ ਭੁੱਚੋ ਖੁਰਦ ਤੇ ਥਰਾਜ ਨੂੰ ਬੇਨਤੀ ਹੈ, ਭੁੱਚੋ ਖੁਰਦ ਤੇ ਥਰਾਜ ਪਾ ਵੀ ਗੱਭਰੂਆ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ। ਗੱਭਰੂ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਚਾਰੇ ਤਿਆਰ ਬਰ ਤਿਆਰ ਹੈ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਊਂਡੀ ਗੱਭਰੂ ਭਿੜਦੇ, ਦੁਨੀਆ ਖੜ ਕੇ ਤੱਕੇ। ਆ ਲੋਪੋ ਵਾਲੇ ਸੁੱਖੀ ਖੇਡ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਸਿਫਤ ਕਰਾਂ ਕੀ ਸ਼ੇਰਾਂ ਦੀ।
ਸਿਫਤ ਕਰਾਂਗੀ ਸ਼ੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਆ ਸਿਫਤ ਕਰਾਂਗੀ ਸ਼ੇਰਾਂ ਦੀ। ਆ ਲੱਭੂ ਹੈ ਅੱਜ ਕਹਿੰਦੇ ਭਰਾ ਭਰਾ ਮੇਰੇ ਵੀਰੋ ਵੱਖੋ ਵੱਖਰੀਆਂ ਟੀਮਾਂ ਦੇ ਵਿੱਚ ਖੇਡਦੇ ਆ। ਆ ਚਿਰਾਗਦੀਨ ਦਾ ਵੀਰ ਹੈ, ਆਓ ਸਾਹਮਣੇ ਪੈਂਦੀ ਹੋਈ ਰੇਡ, ਇੱਕ ਪਾਸੇ ਚਿਰਾਗਦੀਨ ਔਰ ਦੂਜੇ ਪਾਸੇ ਮਈਆਂ ਵਾਲੇ ਪਿੰਡ ਦਾ ਲੱਭੂ। ਦੋਨੋਂ ਵੀਰ ਅੱਜ ਵੱਖੋ ਵੱਖਰੀਆਂ ਟੀਮਾਂ ਦੇ ਵਿੱਚ ਖੇਡਦੇ ਨਜ਼ਰ ਆ ਰਹੇ ਹੈ। ਜੈਤੋ ਦੀ ਖੇਡ ਮੈਦਾਨ ਹੈ ਔਰ ਬੜੇ ਵਧੀਆ ਮੈਚ ਖੇਡ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਹੈ। ਬੜੇ ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਨੇ। ਉਧਰ ਜਸਵਿੰਦਰ ਸਿੰਘ ਜੀ ਸਰਪੰਚ ਤੇ ਹਾਕਮ ਸਿੰਘ ਜੀ ਹਾਂਗਕਾਂਗ ਵਾਲੇ ਕਹਿੰਦੇ ਵੀ ਪਹਿਲਾ ਜੱਫਾ ਹੈ ਚਿਰਾਗਦੀਨ ਦਾ 500 ਦਾ ਹੋਣਾ। ਉਧਰ ਨਿਹੰਗ ਸਰਪੰਚ ਕਹਿੰਦਾ ਮੇਰੇ ਮਿੱਤਰੋ ਵੀ ਸੀਪੇ ਜੈ ਦਾ ਜੱਫਾ 500 ਦਾ ਹੋਣਾ। ਗੱਲ ਸਮੇਂ ਦੀ ਹੈ। ਇੱਕ ਪਾਸੇ ਪੰਕਜ ਬੇਰੀ ਹੈ ਔਰ ਦੂਜੇ ਪਾਸੇ ਹੈਪੀ ਹੈ ਭਾਂਗਰਾਂ ਵਾਲਾ, ਜ਼ਿਲ੍ਹੇ ਫਿਰੋਜ਼ਪੁਰ ਦਾ ਭਾਂਗਰ ਪਿੰਡ ਹੈ। ਆਓ ਸਾਹਮਣੇ ਸਿਰੇ ਦੀ ਖੇਡ, ਲੱਗਦਾ ਤਕੜਾ ਜੱਫਾ, ਪਰ ਮੁੰਡਾ ਪੰਕਜ, ਪੰਕਜ ਬੇਰੀ ਵਾਲਾ ਪੰਕਜ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ kabaddi ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ।
ਅਮਰਤ ਪਾਉਣ ਦੇ ਲਈ ਅਮਰਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਗਲੀ kabaddi ਪਾਉਣ ਦੇ ਲਈ ਤੂੰਬੜ ਭੰਨ ਦੀ ਧਰਤੀ ਦਾ ਮੇਰੇ ਵੀਰੋ। ਸਾਹਮਣੇ ਚਾਰ, ਇੱਕ ਕੰਨੀ ਤੇ ਚਿਰਾਗਦੀਨ, ਨਾਲ ਸੀਪਾ ਏ, ਨਾਲ ਜੱਸਾ ਏ ਤੇ ਨਾਲ ਪੱਪੂ ਹੈ ਮੇਰੇ ਵੀਰੋ। ਅਮਰਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਹਿਲੇ ਕੁਆਟਰ ਫਾਈਨਲ ਦਾ ਪਹਿਲਾ ਮੇਰੇ ਵੀਰੋ, ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ, ਪਰ ਪੁਆਇੰਟ ਨੌਜਵਾਨ ਅਮਰਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਉਧਰ ਸਾਡੇ ਵੀਰ ਚਿਰਾਗਦੀਨ ਦੇ ਹਰ ਜੱਫੇ ਤੇ ਮੱਗੂ ਸਰਪੰਚ ਤੇ ਅਜਿੱਤ ਗਿੱਲ ਤੇ ਫੌਜੀ ਅਜਿੱਤ ਗਿੱਲ, ਇਹਨਾਂ ਦੀ ਤਰਫੋਂ 500 ਦੇ ਵੱਡੇ ਮਾਣ ਹੋਣੇ ਆ ਮੇਰੇ ਵੀਰੋ। ਲਓ ਸਾਹਮਣੇ ਦੇਸੀ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ ਔਰ ਦੇਖਦਾ ਵੀ ਚਾਰਾਂ ਨੇ ਵਿਉਂਤਬੰਦੀ ਕੀਤੀ ਹੋਈ ਆ, ਪੱਟੀ ਹੋਈ ਖੁੱਚ ਹੈ, ਔਖੀ ਪੱਟਣੀ ਹੈ ਖੁੱਚ, ਜਾ ਕੇ ਧਰਮੇ ਨੂੰ ਪੁੱਛ ਸੈਦੋ ਵਾਲੇ ਨਾਲ ਲਿਹਾਜ਼ ਪੱਕੀ ਸਾਡੀ ਸੱਜਣਾ, ਬੜੀ ਔਖੀ ਹੁੰਦੀ ਖੇਡਣੀ kabaddi ਸੱਜਣਾ।
ਆ ਸਰਜੀਤ ਲੋਹਾਰੇ ਵਾਲੇ ਦਾ ਮੁੰਡਾ ਹੈ, ਲੋਹਾਰੇ ਵਾਲਾ ਰੋਮੀ, ਸੁਰਜੀਤ ਕਹਿੰਦੇ ਬਾਈ ਕਰਮਪਾਲ ਸਿੱਧੂ ਉਹਨਾਂ ਦੇ ਨਾਲ ਪੜਦਾ ਰਿਹਾ ਹੈ ਔਰ ਇਸ ਵੇਲੇ ਰੋਮੀ ਨੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਆਓ ਸਾਹਮਣੇ ਪੈਂਦੀ ਹੋਈ ਰੇਡ, ਲੱਭੂ ਦੇ ਵਿੱਚ ਬੜੀ ਜਾਨ ਹੈ, ਲੱਭੂ ਦੇ ਵਿੱਚ ਬੜੀ ਜਾਨ, ਪਰ ਜਾਫੀ ਵੀ ਬੜਾ ਤਕਨੀਕੀ, ਪਰ ਪੁਆਇੰਟ ਜਿਹੜਾ ਹੈ ਲੱਭੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਸੇਵਕ kabaddi 365.com ਦੇ ਲਈ ਸਾਰੀ ਦੁਨੀਆ ਨੂੰ ਦਿਖਾਉਂਦਾ ਹੈ। ਲੈ ਵੀ ਸੇਵਕਾ, ਤੇਰਾ ਵੀ ਧੰਨਵਾਦ ਹੈ, ਕਿਉਂਕਿ ਜਿਹੜੇ ਦਰਸ਼ਕ ਘਰਾਂ ਦੇ ਵਿੱਚ ਬੈਠੇ ਹੁੰਦੇ ਆ, ਤੂੰ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋਣ ਦਿੰਦਾ ਵੀ ਅਸੀਂ ਗਰਾਊਂਡ ਦੇ ਲਾਗੇ ਬੈਠੇ ਆ ਜਾਂ ਫਿਰ ਲਾਈਵ ਦੇਖ ਰਹੇ ਆ। ਆਓ ਪੰਕਜ ਬੇਰੀ ਵਾਲਾ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ? ਇੱਕ ਪਾਸੇ ਰੋਮੀ ਹੈ ਔਰ ਦੂਜੇ ਪਾਸੇ ਹੈਪੀ ਹੈ। ਤੂੰਬੜ ਭੰਨ ਦੀ ਟੀਮ ਦੇ ਚਾਰਾਂ ਦੇ ਵਿੱਚੋਂ ਵੇਖਦਾ ਵੀ ਇੱਕ ਪਾਸੇ ਇਹ ਹੈਪੀ ਹੈ, ਭਾਂਗਰ ਪਿੰਡ ਵਾਲਾ ਨੌਜਵਾਨ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਉਧਰ ਬਰਾੜ ਲਗਜ਼ਰੀ ਵੈਡਿੰਗ ਕਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਹਿੰਦੇ ਡੋਲੀ ਵਾਲੀਆਂ ਕਾਰਾਂ, ਕੋਈ ਸਮਾਂ ਸੀਗਾ ਮਰੂਤੀ ਕਾਰ ਤੇ ਕਹਿੰਦੇ ਫੁੱਲ ਲੱਗ ਜਾਣੇ ਤੇ ਸਾਰੇ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ। ਅੱਜ ਦਾ ਸਮਾਂ ਕਹਿੰਦੇ ਰੇਂਜ ਰੋਵਰਾਂ ਦਾ ਹੈ, ਅੱਜ ਦਾ ਸਮਾਂ ਆਡੀਆਂ ਦਾ ਹੈ, ਅੱਜ ਦਾ ਸਮਾਂ ਮੇਰੇ ਮਿੱਤਰੋ ਜੀ ਵੈਗਨਾਂ ਦਾ ਹੈ, ਅੱਜ ਦਾ ਸਮਾਂ ਡਿਫੈਂਡਰਾਂ ਦਾ ਹੈ। ਗੱਲ ਸਮੇਂ ਸਮੇਂ ਦੀ ਹੈ, ਗੱਲ ਸਮੇਂ ਸਮੇਂ ਦੀ। ਆਓ ਸਾਹਮਣੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਅਮਰਤ ਤੂੰਬੜ ਭੰਨ ਵਾਲਾ, ਆ ਫਰਮਾਣੇ ਵਾਲਾ ਦੇਸੀ ਆ ਗਿਆ ਖੇਡ ਮੈਦਾਨ ਅੰਦਰ।
ਲਓ ਫਰਮਾਣੇ ਵਾਲਾ ਦੇਸੀ ਕਹਿੰਦੇ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। ਰੋਮੀ ਤਿਆਰ ਹੈ ਤੇ ਸਾਹਮਣੇ ਕਹਿੰਦੇ ਚਾਰ, ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਣਾ। ਬੇਨਤੀ ਹੈ ਭੁੱਚੋ ਖੁਰਦ ਤੇ ਥਰਾਜ ਦੀਆਂ ਟੀਮਾਂ ਖੇਡ ਗਰਾਊਂਡ ਦੇ ਨਾਲ ਜੁੜ ਜਾਣਗੇ। ਲਓ ਰੋਮੀ ਤੇ ਪਰ ਪੁਆਇੰਟ ਕਹਿੰਦੇ ਦੇਸੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਲੱਭਾ ਤੇ ਲੱਭੀ ਕਹਿੰਦੇ kabaddi ਦੇ ਵਿੱਚ ਦੋਨੇ ਨਾਂ ਪ੍ਰਸਿੱਧ ਹੈ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਲੱਭਾ ਔਰ ਦੇਖਦਾ ਪੱਪੂ, ਜੱਸਾ, ਸੀਪਾ ਤੇ ਚਿਰਾਗਦੀਨ ਮਈਆਂ ਵਾਲੇ ਦੀ ਧਰਤੀ ਮੇਰੇ ਵੀਰੋ। ਢਲੀ ਹੋਈ ਸ਼ਾਮ, ਜੈਤੋ ਦੀ ਪਵਿੱਤਰ ਖੇਡ ਗਰਾਊਂਡ, ਭਰੀ ਹੋਈ ਉਡਾਨ। ਆ ਦੇਖਦੇ ਆ ਇੱਕ ਪਾਸੇ ਪੱਪੂ, ਪਰ ਪੁਆਇੰਟ ਲੱਭੇ ਦਾ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਕਿਸੇ ਵੀ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ, ਪਰ ਪੁਆਇੰਟ ਲੱਭੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਭੁੱਚੋ ਖੁਰਦ ਤੇ ਥਰਾਜ ਨੂੰ ਸਾਡੀ ਬੇਨਤੀ ਹੈ, ਭੁੱਚੋ ਖੁਰਦ ਤੇ ਥਰਾਜ, ਤਲਵੰਡੀ ਰਾਏ ਤੇ ਵਾਂਦਰ ਡੋੜ, ਕਲਿਆਣ ਸੁੱਖਾ ਤੇ ਵਰੇ ਸਾਹਿਬ, ਇਹ
ਸਾਰੇ ਮੈਚ ਸਿਰੇ ਦੇ। ਸ਼ਾਮ ਸੰਧੂਰੀ ਹੋ ਚੁੱਕੀ ਹੈ, 7 ਵੱਜਣ ਜਾ ਰਹੇ ਹੈ। ਬਹੁਤ ਵਧੀਆ ਲੈ ਵੀ ਲੱਭੂ, ਠੀਕ ਹੈ ਨੌਜਵਾਨ। kabaddi ਖੇਡ ਹੀ ਐਸੀ ਹੈ ਕਿਉਂਕਿ ਠੰਡ ਦੇ ਦਿਨ ਆ ਗਏ ਹੈ, ਥੋੜਾ ਜਿਹਾ ਜਿਵੇਂ ਕਹਿੰਦੇ ਨਾ ਵੀ ਲੋਹੇ ਤੇ ਹੱਥ ਜਿਹੜਾ ਤੇਜ਼ੀ ਨਾਲ ਵੱਜ ਜਾਵੇ, ਜ਼ੋਰ ਨਾਲ ਵੱਜ ਜਾਵੇ, ਹੱਥ ਸੁੰਨ ਹੋ ਜਾਂਦਾ ਹੈ। ਪਰ ਆਹ ਵੇਖੋ ਮੇਰੇ ਵੀਰੋ, ਜਿਵੇਂ ਕਹਿੰਦੇ ਨਾ ਵੀ ਵੱਜਦੇ ਚਪੇੜੇ, ਵੱਜਦੇ ਧੌਲ ਧੱਫੇ, ਇੱਕ ਪਾਸੇ ਰੋਮੀ ਲੋਹਾਰਾ ਔਰ ਦੂਜੇ ਪਾਸੇ ਪੰਕਜ ਬੇਰੀ। ਆਓ ਸਾਹਮਣੇ ਵੇਖਦਾ ਵੀ ਬੇਰੀ ਵਾਲਾ ਪੰਕਜ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਜੈਤੋ ਦੀ ਧਰਤੀ ਹੈ, ਬਹੁਤ ਵੱਡੇ ਪੱਧਰ ਦਾ ਮੇਲਾ ਜਿਹੜਾ ਹੈ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮੋਬਾਈਲ ਸਿਟੀ ਵਾਲਿਆਂ ਦਾ ਵੀ ਧੰਨਵਾਦ ਹੈ। ਔਰ ਅਗਲੀ kabaddi ਖੇਡ ਮੈਦਾਨ ਦੇ ਵਿੱਚ ਆ ਅੰਮ੍ਰਿਤ ਹੈ ਕਿ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਇੱਕ ਪਾਸੇ ਅੰਮ੍ਰਿਤ ਦੀ ਰੇਡ ਔਰ ਦੂਜੇ ਪਾਸੇ, ਆਹ ਦੂਜੇ ਪਾਸੇ ਲੱਗਦਾ ਜ਼ੋਰ ਦੌਣ ਕਲਾਂ ਦੇ ਮੇਲੇ ਦਾ। ਆਹ ਸਾਹਮਣੇ ਕਹਿੰਦੇ ਦੋ ਟਰੈਕਟਰਾਂ ਦਾ ਜੇਤੂ ਮੇਰੇ ਮਿੱਤਰੋ, ਆ ਲੱਗਿਆ ਪਿਆ ਜ਼ੋਰ, ਇੱਕ ਪਾਸੇ ਚਰਾ।
ਬੋਲੇ ਸੋ ਨਿਹਾਲ।
ਨਿਹੰਗ ਸਰਪੰਚ ਵੱਲੋਂ 500 ਹੈ, ਜਸਵਿੰਦਰ ਮੱਗੋ ਜੀ, ਕਿਰਨਪਾਲ ਜੀ ਉਹਨਾਂ ਵੱਲੋਂ 500 ਤੇ ਨਾਲ ਜਸਵਿੰਦਰ ਮੱਗੋ ਸਰਪੰਚ ਸਾਡਾ ਵੀਰ ਹੈ, ਕਹਿੰਦੇ ਅਜਿੱਤਵਾਲ ਵਾਲਾ, ਉਹਨਾਂ ਵੱਲੋਂ ਵੀ 500 ਰੁਪਇਆ ਜਿਹੜਾ ਹੈ ਮੇਰੇ ਵੀਰੋ ਪੁੱਜ ਗਿਆ ਹੈ। ਔਰ ਨਾਲ ਹੀ ਸਾਡੇ ਵੀਰ ਹਾਕਮ ਸਿੰਘ ਜੀ ਹਾਂਗਕਾਂਗ, ਇਹ ਲੈ ਵੀ ਨੌਜਵਾਨ ਹੈ, ਤੇਰੇ ਲਈ 1500 ਦਾ ਸਤਿਕਾਰ।
ਨਵਦੀਪ ਸਾਡਾ ਵੀਰ ਪ੍ਰਬੰਧਕ ਵੀਰਾਂ ਦੇ ਨਾਲ ਸੰਪਰਕ ਕਰ ਲਵੇ। ਪਾਵੀ ਨੌਜਵਾਨਾਂ ਲੱਭਿਆ ਰੇਡ। ਉਧਰ ਕਹਿੰਦੇ ਜਸ਼ਨ ਸਰਪੰਚ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੋਏ ਆ, ਵੱਡਾ ਧੰਨਵਾਦ। ਲਓ ਸਾਹਮਣੇ ਲੱਭਾ kabaddi ਪਾਉਣ ਦੇ ਲਈ ਵਧਿਆ ਹੋਇਆ ਚਿਰਾਗਦੀਨ, ਸੀਪਾ, ਪੱਪੂ ਤੇ ਜੱਸਾ, ਚਾਰੇ ਨਾਂ ਬੜੇ ਪਿਆਰੇ ਮੇਰੇ ਵੀਰਿਓ, ਪਰ ਪੁਆਇੰਟ ਲੱਭੇ ਦਾ।
ਹੈਲੋ ਬਾਈ, ਮੈਂ ਸਟੇਜ ਤੇ ਹੀ ਹਾਂ।
ਕਰਨਪਾਲ ਸਿੰਘ ਜੀ ਮੱਤਾ ਪ੍ਰਧਾਨ ਸਾਹਿਬ ਵੱਡੇ ਖਿਡਾਰੀਆਂ ਤੇ ਮਾਣ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਤੇਜਪਾਲ ਅੱਜ ਸੁਰ ਸਿੰਘ ਵਾਲਿਆ, ਅੱਜ ਕਹਿੰਦੇ ਸ਼ੋਅ ਮੈਚਾਂ ਤੋਂ ਬਾਅਦ ਮਾਲਵੇ ਦੇ ਵਿੱਚ ਆਇਆ। ਆਓ ਮਾਝੇ ਤੋਂ ਚੱਲ ਕੇ ਆਇਆ ਕੌਰਾ ਤਾਸ਼ਪੁਰੀਆ, ਸ਼ੀਰੇ ਔਲਖ ਮਹੇੜੂ ਵਾਲੇ ਦਾ ਰਿਸ਼ਤੇਦਾਰ ਹੈ, ਉਹ ਵੀ ਕਹਿੰਦੇ ਬੜੀ ਦੂਰ ਤੋਂ ਚੱਲ ਕੇ ਆਇਆ। ਸਾਰੇ ਸਤਿਕਾਰ ਦੇ ਯੋਗ ਨੇ। ਆਓ ਸਾਹਮਣੇ ਪੈਂਦੀ ਹੋਈ ਰੇਡ ਚਾਰਾਂ ਜਾਫਿਆਂ ਦੇ ਵਿੱਚੋਂ ਵੇਖਦਾ ਵੀ ਇੱਕ ਪਾਸੇ ਆਓ ਹੈਪੀ, ਹੈਪੀ ਤੇ ਬੇਰੀ ਵਾਲਾ ਪੰਕਜ। ਸੱਚੇ ਪਾਤਸ਼ਾਹ।
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਲੈ ਵੀ ਦੇਵ ਪੁੱਛ ਖਿਡਾਰੀ ਦੀ ਕੋਈ ਜ਼ਿਆਦਾ ਸੱਟ ਤਾਂ ਨਹੀਂ। ਡਾਕਟਰ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਇੱਕ ਦੋ ਡਾਕਟਰ ਸਾਹਿਬਾਨ ਟੀਮ ਆ ਜਿਹੜੀ ਉਹ ਜ਼ਰੂਰ ਨਜ਼ਦੀਕ ਰਿਹਾ ਕਰੇ। ਵਾਹਿਗੁਰੂ ਮਿਹਰ ਕਰੇ। ਦੇਵ ਕਹਿੰਦਾ ਵੀ ਠੀਕ ਹੈ। ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖੇ ਇਹਨਾਂ ਖਿਡਾਰੀਆਂ ਤੇ।
ਹੈਪੀ ਉੱਠ ਨੌਜਵਾਨ ਹੈ, ਉੱਠ ਯਾਰ। ਹਾਂ ਸੋਹਣਿਆ ਵੀਰਾ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਵੀਰਿਓ, ਇਹ ਤਾੜੀਆਂ।
ਹੈਲੋ, ਲੈ ਵੀ ਰੁਪਿੰਦਰ ਬਾਈ, ਤਾਸ਼ਪੁਰੀਏ ਕੌਰੇ ਵਰਗਿਆਂ ਦੇ ਨਾਲ ਸਾਡੇ ਇਲਾਕੇ ਸੂਰਘੂਰੀ ਪਿੰਡ ਦਾ ਅਰਸ਼ੀ ਬਹੁਤ ਤਕੜਾ ਖੇਡਿਆ, ਵੀਰ ਵੀ ਗਰਾਊਂਡ 'ਚ ਆਇਆ, ਭਰਾ ਦੀ ਗੱਲ ਵੀ ਕਰਨੀ ਹੈ। ਅਰਸ਼ੀ।
ਅਰਸ਼ੀ ਸੂਰ ਘੂਰੀ ਵਾਲਾ, ਤੇ ਜਦੋਂ ਸੂਰ ਘੂਰੀ ਦੀ ਗੱਲ ਹੁੰਦੀ, ਬਿੱਲੇ ਸੂਰ ਘੂਰੀ ਦੇ ਲਈ ਵੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦਾ ਜ਼ਿਕਰ ਹੋਣਾ ਬੜਾ ਜ਼ਰੂਰੀ ਹੈ। ਅਰਸ਼ੀ ਹੁਣੀ ਪੁੱਜੇ ਹੋਏ ਆ। ਆਓ ਅਮਰਤ ਅਗਲੀ kabaddi ਪਾਉਣ ਦੇ ਲਈ। ਔਲਖਾਂ ਵਾਲੇ ਅਮਰਤ ਦਾ ਕਹਿੰਦੇ ਨਾਂ ਹੈ ਵੱਡਾ ਅੱਜ ਦੇ ਸਮੇਂ ਦੇ ਵਿੱਚ। ਕੋਈ ਸਮਾਂ ਸੀ ਮਿੱਡਿਆਂ ਵਾਲਾ ਅਮਰਤ ਜਲਾਲ ਦੇ ਲਈ ਖੇਡਿਆ। ਆਓ ਇੱਕ ਪਾਸੇ ਚਿਰਾਗ, ਆ ਚਿਰਾਗ ਦੀਨ ਹੈ, ਮਈਆਂ ਵਾਲਾ ਪਿੰਡ ਹੈ, ਚਿਰਾਗ ਦੀਨ ਸਿਰੇ ਦਾ ਜਾਫੀ ਹੈ। ਅੱਜ ਦੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਨਾ, ਇਹ ਫੁੱਲ ਮਾਰਕੀਟ ਦੇ ਵਿੱਚ ਹੈ ਮੇਰੇ ਵੀਰੋ। ਚਿਰਾਗ ਦੀਨ ਮਈਆਂ ਵਾਲੇ ਦਾ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਮੱਗੂ ਸਰਪੰਚ ਅਯਤਵਾਲ ਵਾਲਾ 500 ਰੁਪਏ ਦਾ ਸਤਿਕਾਰ ਪੁੱਜਦਾ ਕਰ ਗਿਆ ਹੈ ਇਸ ਨੌਜਵਾਨ ਦੇ ਲਈ। ਹਾਂਜੀ।
ਪਲੀਜ਼ ਜਿਹੜੇ ਮਾਨ ਸਨਮਾਨ ਬੁਲਾਏ ਗਏ, ਜਿਹੜੇ ਬੁਲਾਏ ਗਏ ਉਹ ਜ਼ਰੂਰ ਮਿਲਣਗੇ ਵੀਰੇ, ਮੈਚ ਹੋ ਲੈਣ ਦੇ ਛੋਟੇ ਭਾਈ।
ਨਿਰਵਾਣ ਵੱਲੋਂ ਵੀ ਇਹ ਮਾਇਆ ਪੁੱਜ ਗਈ ਹੈ। ਕੋਈ ਗੱਲ ਨਹੀਂ ਯਾਰ, ਪੈਸੇ ਅਸੀਂ ਦੇਵਾਂਗੇ ਮੇਰਾ ਭਰਾ। ਪਹਿਲੀ ਗੱਲ ਤਾਂ ਤੁਸੀਂ ਜੰਜ ਜਿੰਨੇ ਬੰਦੇ ਤੇ ਗਰਾਊਂਡ 'ਚ ਫਿਰਦੇ ਆ ਮੇਰਾ ਭਰਾ, ਇੱਕ ਬੰਦਾ ਰਹੋ, ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਫਿਰਦੇ ਆ। ਅਸੀਂ ਤੇ ਪਹਿਲਾਂ ਸਿਫਤ ਕਰਕੇ ਹਟੇ ਆਂ ਵੀ ਗਰਾਊਂਡ ਬਿਲਕੁਲ ਕਲੀਅਰ ਹੈ, ਪਰ ਪੈਸਾ ਜਿਹੜਾ ਬੋਲਿਆ ਗਿਆ ਉਹ ਨਾਲ ਦੀ ਨਾਲ ਹੀ ਮਿਲੂਗਾ। ਕੋਈ ਵੀ ਮੇਰਾ ਵੀਰ ਅਨਕੰਫਰਟੇਬਲ ਫੀਲ ਨਾ ਕਰੇ, ਪਤਾ ਨਹੀਂ ਪੈਸੇ ਨਹੀਂ ਮਿਲਣੇ, ਪਤਾ ਨਹੀਂ ਕੀ ਹੋ ਜਾਣਾ ਹੈ। ਸੋ ਖੇਡ kabaddi ਹੈ, ਆ ਜਿਹੜਾ ਪਿਆਰ ਮਿਲ ਰਿਹਾ ਹੈ, ਇਹ ਵੀ ਵੱਡਾ ਹੈ। ਲੈ ਵੀ ਮੱਤੇ ਵਾਲਿਆ, ਪ੍ਰਧਾਨ ਕਹਿੰਦਾ 1100 ਦੇਊਂਗਾ ਜਿੰਨੇ ਲਾਏਗਾ। ਆਓ ਸਾਹਮਣੇ ਇੱਕ ਪਾਸੇ।
ਜੇ ਜੱਫਾ ਲੱਗ ਜਾਂਦਾ ਉਸਤਾਦ ਜੀ, ਦਵਿੰਦਰ ਨਿਰਮਾਣ ਜੀ ਕਹਿੰਦੇ 1000 ਦੇਣਾ ਮੱਤੇ ਵਾਲੇ ਪੱਪੂ ਦੇ ਲਈ। ਬਹੁਤ ਬਹੁਤ ਧੰਨਵਾਦ ਹੈ। ਪਾ ਵੀ ਨੌਜਵਾਨਾ ਅਗਲੀ ਰੇਡ ਪੰਕਜ ਕਹਿੰਦੇ ਮੇਰੇ ਵੀਰ, ਬੇਰੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਹੈ, kabaddi ਪਾਉਣ ਦੇ ਲਈ ਵਧਿਆ ਹੋਇਆ। ਬੇਨਤੀ ਹੈ ਭੁੱਚੋ ਖੁਰਦ ਦੇ ਥਰਾਜ, ਤਲਵੰਡੀ ਰਾਏ ਤੇ ਵਾਂਦਰ ਡੋੜ। ਇਹ ਪਹਿਲਾ ਕੁਆਟਰ ਫਾਈਨਲ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਸੈਮੀ, ਫਿਰ ਫਾਈਨਲ ਮੇਰੇ ਵੀਰੋ। ਲਓ ਸਾਹਮਣੇ ਇੱਕ ਪਾਸੇ ਪੰਕਜ, ਦੂਜੇ ਪਾਸੇ ਰੋਮੀ ਮੇਰੇ ਵੀਰੋ। ਆਓ ਦੇਖਦਾ ਲੱਗਿਆ ਪਿਆ ਜੋ।
ਆਓ ਬੱਲੇ, ਆਓ ਬੱਲੇ, ਆਓ ਜੈਤੋ ਵਾਲਿਓ, ਤਾੜੀਆਂ ਮਾਰੇ ਫਿਰ। ਇੱਕ ਪਾਸੇ ਰੋਮੀ ਔਰ ਦੂਜੇ ਪਾਸੇ ਪੰਕਜ ਬੇਰੀ। ਹੰਦੇ, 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 ਹੰਦੇ। ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੈਸੇ ਹੋ ਗਿਆ? ਇਹ ਕੈਸੇ?